ਅਸੀਂ ਉਹਦੀ ਆ ਜਿਹੜੀ ਜਗ੍ਹਾ ਜੀ, ਇੱਥੇ ਆਪਾਂ ਸੰਸਕਾਰ ਕਰਾਂਗੇ ਜੀ। ਪਹਿਲਾਂ ਤਾਂ ਸ਼ਮਸ਼ਾਨ ਘਾਟ ਵਿੱਚ ਕਰਨ ਨੂੰ ਕਹਿੰਦੇ ਸੀਗੇ, ਫਿਰ ਮਤਾ ਪਿੰਡ ਵਾਲਿਆਂ ਨੇ ਕਿਹਾ ਵੀ ਉਹਦੀ ਯਾਦਗਾਰ 'ਚ ਕੋਈ ਚੀਜ਼ ਰੱਖਾਂਗੇ, ਸ਼ਹੀਦੀ ਸ਼ਹੀਦ ਦਾ ਦਰਜਾ ਮਿਲਿਆ ਉਹਨੂੰ ਆਪਾਂ। ਫਿਰ ਗੁਰੂ ਘਰ ਦੀ ਕਮੇਟੀ ਔਰ ਪੰਚਾਇਤ ਨਾਲ ਮਿਲ ਕੇ ਇਹ ਗੁਰੂ ਘਰ ਕੰਨੀਓ ਆਪਾਂ ਉਹਨੂੰ ਜਗ੍ਹਾ ਪ੍ਰੋਵਾਈਡ ਕਰਵਾਈ ਹੈ ਜੀ, ਜਗ੍ਹਾ ਦਿੱਤੀ ਹੈ ਗੁਰੂ ਘਰ ਮਤਾ ਪਾ ਕੇ ਆਪਾਂ ਜੀ। ਆਪਾਂ ਜੀ ਉਹਦੇ ਨਾਂ 'ਤੇ ਸ਼ਹੀਦੀ ਪਾਰਕ ਦਾ ਉਹ ਕੀਤਾ ਜੀ, ਆਪਾਂ ਸ਼ਹੀਦੀ ਪਾਰਕ ਬਣਾ ਬਣਾਇਆ ਜਾਊਗਾ ਉੱਥੇ ਜੀ।
ਦੂਜੇ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨ Shubhkaran singh ਦੇ ਪਿੰਡ ਅਸੀਂ ਬੱਲੋ ਵਿੱਚ ਖੜ੍ਹੇ ਹਾਂ ਤੇ ਪਿੰਡ ਬੱਲੋ ਵਿੱਚ ਹੁਣ ਪਿੰਡ ਵਾਸੀਆਂ ਵੱਲੋਂ ਉਸ ਦੀ ਯਾਦ ਵਿੱਚ ਇੱਕ ਯਾਦਗਾਰ ਬਣਾਈ ਜਾ ਰਹੀ ਹੈ। ਭਾਵੇਂ ਕਿ Shubhkaran singh ਨੂੰ ਸ਼ਹੀਦੀ ਦਾ ਦਰਜਾ ਦੇ ਦਿੱਤਾ ਦੇ ਦਿੱਤਾ ਗਿਆ ਹੈ ਅਤੇ ਹੁਣ ਗੁਰਦੁਆਰਾ ਸਾਹਿਬ ਵੱਲੋਂ ਇੱਕ ਕਨਾਲ ਜ਼ਮੀਨ ਦਿੱਤੀ ਗਈ ਹੈ, ਜਿਸ ਵਿੱਚ ਇਹ ਯਾਦਗਾਰ ਤਿਆਰ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਵਿੱਚ ਦਿਖਾ ਦਿੰਦੇ ਹਾਂ ਕਿ ਨੌਜਵਾਨਾਂ ਵੱਲੋਂ ਇੱਥੇ ਯਾਦਗਾਰ ਨੂੰ ਤਿਆਰ ਕਰਨ ਲਈ ਜ਼ੋਰ ਸ਼ੋਰ ਨਾਲ ਕੰਮ ਕਰਿਆ ਜਾ ਰਿਹਾ ਹੈ ਤੇ ਇਸ ਜ਼ਮੀਨ ਨੂੰ ਪੱਧਰਾ ਕਰਿਆ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਸ ਦੀ ਯਾਦਗਾਰ ਵਿੱਚ ਇੱਕ ਬੋਰਡ ਵੀ ਲਗਾਇਆ ਜਾ ਰਿਹਾ ਹੈ, ਜੋ ਕਿ ਪਿੰਡ ਵਾਸੀ ਹੁਣ ਇਸ ਬੋਰਡ ਨੂੰ ਲਗਾ ਰਹੇ ਹਨ। Shubhkaran singh ਜੋ ਕਿ ਦੂਜੇ ਕਿਸਾਨੀ ਅੰਦੋਲਨ ਦੌਰਾਨ ਗੋਲੀ ਦਾ ਸ਼ਿਕਾਰ ਹੋ ਗਿਆ ਸੀ, ਉਸ ਦੀ ਯਾਦ ਵਿੱਚ ਇਹ ਯਾਦਗਾਰ ਬਣਾਈ ਜਾ ਰਹੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਨੂੰ ਪੱਧਰਾ ਕਰਕੇ ਇੱਕ ਪਾਰਕ ਬਣਾਇਆ ਜਾਵੇਗਾ ਤੇ ਨਾਲ ਹੀ ਉਸ ਦੀ ਇੱਕ ਵਿਸ਼ੇਸ਼ ਤਸਵੀਰ ਵੀ ਲਗਾਈ ਜਾਵੇਗੀ। ਪਿੰਡ ਵਾਸੀਆਂ ਵੱਲੋਂ ਇਹ ਤਿਆਰੀਆਂ ਲਗਾਤਾਰ ਕੀਤੀਆਂ ਜਾ ਰਹੀਆਂ ਹਨ। ਸਾਡੇ ਨਾਲ ਪਿੰਡ ਵਾਸੀ ਮੌਜੂਦ ਹਨ, ਅਸੀਂ ਇਹਨਾਂ ਨੂੰ ਪੁੱਛਾਂਗੇ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਹਨ ਅਤੇ ਕੀ ਉਹਨਾਂ ਵੱਲੋਂ ਇਹ ਯਾਦਗਾਰ ਵਾਸਤੇ ਕਰਿਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਟਰੈਕਟਰ ਵੀ ਖੜੇ ਹਨ ਅਤੇ ਇੱਥੇ ਜ਼ਮੀਨ ਨੂੰ ਪੱਧਰਾ ਵੀ ਕਰਿਆ ਜਾ ਰਿਹਾ ਹੈ। ਦੇਖੋ, ਇਸ ਟਾਈਮ ਪਿੰਡ ਵਾਲੇ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੇ ਹਨ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਕਰਮਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ?
ਅਸੀਂ ਜੀ, ਮੈਂ ਐਕਸ ਆਰਮੀ ਚੋਂ ਰਿਟਾਇਰਮੈਂਟ ਹੋਇਆ ਜੀ। ਮੈਂ ਸਾਡੇ ਵੀਰ ਛੋਟੇ ਬੱਚਾ ਸਮਾਨ ਆ ਸਾਡੇ ਮੇਰੇ ਦਾ ਜੀ, ਉਹ ਗੱਗੂ ਸਿੰਘ, Shubhkaran singh, ਜੋ ਅੱਜ ਸ਼ਹੀਦੀ ਨੂੰ ਦਰਜਾ ਦਿੱਤਾ ਸਰਕਾਰ ਭਗਵੰਤ ਮਾਨ ਸਰਕਾਰ ਨੇ, ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਹੈ ਜੀ ਅਤੇ ਇੱਕ ਸਰਕਾਰੀ ਉਹਦੀ ਛੋਟੀ ਭੈਣ ਨੂੰ ਨੌਕਰੀ ਦਾ ਦਿੱਤਾ ਜੀ। ਅਸੀਂ ਉਹਦੀ ਆਹ ਜਿਹੜੀ ਜਗ੍ਹਾ ਜੀ, ਇੱਥੇ ਆਪਾਂ ਸੰਸਕਾਰ ਕਰਾਂਗੇ ਜੀ। ਪਹਿਲਾਂ ਤਾਂ ਸ਼ਮਸ਼ਾਨ ਘਾਟ ਵਿੱਚ ਕਰਨ ਨੂੰ ਕਹਿੰਦੇ ਸੀਗੇ, ਫਿਰ ਮਤਾ ਪਿੰਡ ਵਾਲਿਆਂ ਨੇ ਕਿਹਾ ਵੀ ਉਹਦੀ ਯਾਦਗਾਰ 'ਚ ਕੋਈ ਚੀਜ਼ ਰੱਖਾਂਗੇ, ਸ਼ਹੀਦੀ ਸ਼ਹੀਦ ਦਾ ਦਰਜਾ ਮਿਲਿਆ ਉਹਨੂੰ ਆਪਾਂ। ਫਿਰ ਗੁਰੂ ਘਰ ਦੀ ਕਮੇਟੀ ਔਰ ਪੰਚਾਇਤ ਨਾਲ ਮਿਲ ਕੇ ਇਹ ਗੁਰੂ ਘਰ ਕੰਨੀਓ ਆਪਾਂ ਉਹਨੂੰ ਜਗ੍ਹਾ ਪ੍ਰੋਵਾਈਡ ਕਰਵਾਈ ਹੈ ਜੀ, ਜਗ੍ਹਾ ਦਿੱਤੀ ਹੈ ਗੁਰੂ ਘਰ ਮਤਾ ਪਾ ਕੇ ਆਪਾਂ ਜੀ।
ਇਹ ਕਿਸ ਤਰ੍ਹਾਂ ਦੀ ਯਾਦਗਾਰ ਹੈ ਜਿਹੜੇ ਤੁਸੀਂ ਬਣਾ ਰਹੇ ਹੋ?
ਆਪਾਂ ਜੀ ਉਹਦੇ ਨਾਂ 'ਤੇ ਸ਼ਹੀਦੀ ਪਾਰਕ ਦਾ ਉਹ ਕੀਤਾ ਜੀ, ਆਪਾਂ ਸ਼ਹੀਦੀ ਪਾਰਕ ਬਣਾ ਬਣਾਇਆ ਜਾਊਗਾ ਇੱਥੇ ਜੀ।
ਸਾਡੇ ਨਾਲ ਹੋਰ ਵੀ ਪਿੰਡ ਵਾਲੇ ਮੌਜੂਦ ਹਨ, ਇਹਨਾਂ ਨੂੰ ਵੀ ਪੁੱਛਦੇ ਹਾਂ ਕਿ ਜਿਸ ਤਰ੍ਹਾਂ ਇਹ ਤਿਆਰੀਆਂ ਕਰੀਆਂ ਜਾ ਰਹੀਆਂ ਹਨ, ਕਿਸ ਤਰ੍ਹਾਂ ਤਿਆਰੀ ਹੋ ਰਹੀ ਹੈ ਤੇ ਇਹ ਯਾਦਗਾਰ ਨੂੰ ਕਿਸ ਤਰ੍ਹਾਂ ਬਣਾਇਆ ਜਾਵੇ।
ਇਸ ਤਰ੍ਹਾਂ ਜੀ ਸਰ, ਵੱਡਾ ਇਕੱਠ ਹੋਣ ਦੀ ਸੰਭਾਵਨਾ ਉਹਦੇ ਸੰਸਕਾਰ ਤੇ। ਜਦੋਂ ਵੀ ਯੂਨੀਅਨਾਂ ਦੀ ਸਰਕਾਰ ਨਾਲ ਗੱਲ ਟੁੱਟਦੀ ਹੈ, ਫਾਈਨਲ ਹੁੰਦਾ ਵੀ ਇਹਦਾ ਅੰਤਿਮ ਸੰਸਕਾਰ ਕਰਤਾ ਜਾਵੇ, ਤਾਂ ਉਹਦੇ ਕਰਕੇ ਅਸੀਂ ਸਾਫ਼ ਸਫਾਈ ਕਰ ਰਹੇ ਹਾਂ ਜੀ।
ਤੇ ਸਾਡੇ ਪਿੰਡ ਦੀ ਪੰਚਾਇਤ ਨੇ, ਇੱਥੋਂ ਦੇ ਮੋਹਤਬਰਾਂ ਨੇ ਤੇ ਲੋਕਲ ਸਾਡੀ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਹੈ, ਵੀਹ ਕਿੱਲੇ ਜ਼ਮੀਨ ਹੈ ਗੁਰਦੁਆਰਾ ਸਾਹਿਬ ਕੋਲ, ਤਾਂ ਇਹਦੇ ਵਿੱਚੋਂ ਅਸੀਂ ਕਨਾਲ ਡੇਢ ਕਨਾਲ ਆ ਜਿਹੜਾ ਇਹਦਾ ਫੈਸਲਾ ਕੀਤਾ ਕਮੇਟੀ ਨੇ ਵੀ ਇੱਕ ਸ਼ਹੀਦੀ ਪਾਰਕ ਜੀ, ਯਾਦਗਾਰੀ ਪਾਰਕ ਬਣਾਉਣਾ ਹੈ, ਤਾਂ ਕਿ ਇੱਕ ਤਾਂ ਇਹ ਹੋਣਾ ਵੀ ਉਹਦਾ ਨਾਂ ਰਹਿ ਜਾਣਾ ਜੀ, ਜਵਾਨੀ ਵਿੱਚ ਚਲਿਆ ਗਿਆ ਜੀ। ਇੱਕ ਜਦੋਂ ਸਮੱਸਿਆ ਹੱਲ ਹੋ ਜਾਣੀ, ਜਦੋਂ ਇੱਥੇ ਸੰਸਕਾਰ ਹੁੰਦਾ ਜੀ, ਲੇਡੀਜ਼ ਜਿਹੜੀਆਂ ਕਈ ਵਾਰੀ ਇੱਥੇ ਹੀ ਖੜੀਆਂ ਰਹਿੰਦੀਆਂ ਜੀ, ਤਾਂ ਕੋਈ ਪਾਰਕ ਵਿੱਚ ਬੈਠਿਆ ਕਰਨਗੀਆਂ। ਬਾਕੀ ਯੂਨੀਅਨਾਂ ਇਹ ਗੱਲ ਰੱਖਣਗੀਆਂ ਵੀ ਆਉਣ ਵਾਲੇ ਸਮੇਂ 'ਚ ਕੋਈ ਸਮਾਗਮ ਹੋਣਾ ਜੀ, ਕਿਸਾਨ ਯੂਨੀਅਨ ਦਾ ਕਿਸੇ ਮਸਲੇ ਤੇ ਕੋਈ ਮੀਟਿੰਗ ਕਰਨੀ ਹੈ, ਕੋਈ ਕੋਈ ਮੁੱਦਿਆਂ ਦੀ ਗੱਲ ਕਰਨੀ ਹੈ, ਤਾਂ ਇਹ ਪਾਰਕ ਵਿੱਚ ਹੋਇਆ ਕਰੂਗੀ, ਤੇ ਉਹਦਾ ਨਾਂ ਰਹਿਣਾ ਜੀ ਨੌਜਵਾਨ ਦਾ।
ਬਿਲਕੁਲ, ਇੱਥੇ ਪਾਰਕ ਬਣਾਇਆ ਜਾ ਰਿਹਾ ਹੈ। ਪਿੰਡ ਵਾਸੀ ਸਾਡੇ ਨਾਲ ਹੋਰ ਵੀ ਨੇ, ਇਹਨਾਂ ਨੂੰ ਵੀ ਪੁੱਛਦੇ ਹਾਂ ਕਿ ਪਾਰਕ ਦੀ ਤਿਆਰੀ ਕੀ ਹੈ।
ਇਹ ਪਾਰਕ ਦੀ ਇਹੀ ਤਿਆਰੀ ਹੈ ਜੀ ਕਿ ਜਦੋਂ ਵੀ ਕੋਈ ਯੂਨੀਅਨ ਇਹਦੇ ਨਾਂ ਦੇ ਉੱਤੇ ਬਰਛੀ ਬੁਰਛੀ ਮਨਾਇਆ ਕਰੂਗੀ, ਉਦੋਂ ਇੱਥੇ ਪ੍ਰੋਗਰਾਮ ਕੋਈ ਕੀਤਾ ਜਾਇਆ ਕਰੂਗਾ, ਕੋਈ ਅਖੰਡ ਪਾਠ ਹੋ ਗਿਆ, ਕੋਈ ਸਹਿਜ ਪਾਠ ਹੋ ਗਿਆ, ਅਤੇ ਬਾਕੀ ਬੈਠਣ ਨੂੰ ਥਾਂ ਹੋ ਜੂਗਾ ਜੀ, ਅਤੇ ਬਾਕੀ ਇਹਦੀ ਯਾਦਗਾਰ ਬਣ ਜੂ ਜੀ।
ਕਿੰਨੀ ਜਗ੍ਹਾ ਹੈ ਜੇ ਗੱਲ ਕਰੀਏ?
ਦੋ ਕਨਾਲਾਂ ਦੇ ਦਾਂਗੇ ਜੀ, ਹੋ ਸਕਦਾ ਵੱਧ ਵੀ ਦੇ ਦਈਏ।
ਬਿਲਕੁਲ, ਪਿੰਡ ਵਿੱਚ ਇਹ ਯਾਦਗਾਰ ਬਣਾਈ ਜਾ ਰਹੀ ਹੈ ਤੇ ਇਹ ਕਿਹਾ ਜਾ ਰਿਹਾ ਕਿ ਇੱਕ ਕਨਾਲ ਤਾਂ ਗੁਰਦੁਆਰਾ ਸਾਹਿਬ ਵੱਲੋਂ ਦੇ ਹੀ ਦਿੱਤੀ ਗਈ ਹੈ, ਇਸ ਨੂੰ ਦੋ ਕਨਾਲਾਂ ਵਿੱਚ ਬਦਲਿਆ ਜਾਵੇਗਾ ਅਤੇ ਇਸ ਵਿੱਚ ਇੱਕ ਯਾਦਗਾਰ ਪਾਰਕ ਦੇ ਰੂਪ ਵਿੱਚ ਬਣਾਈ ਜਾਵੇਗੀ, ਨਾਲ ਹੀ ਇੱਕ ਫੋਟੋ ਲਗਾ ਕੇ ਉਸ ਦੀ ਯਾਦਗਾਰ ਨੂੰ ਯਾਦ ਰੱਖਿਆ ਜਾਵੇਗਾ। ਕੈਮਰਾਮੈਨ ਜੋਇਲ ਗਿੱਲ ਨਾਲ ਪਿੰਡ ਬੱਲੋ ਉਮੇਸ਼ ਸਿੰਗਲਾ।